ਕਿਹੜੀ ਮਟੀਰੀਅਲ ਦੇ ਟਰੈਕਟਰ ਤਿਆਰ ਕਰਦੇ ਤੁਸੀਂ ਆਮ ਤੇ ਸਾਨੂੰ ਸੁਣਨ ਦੇ ਵਿੱਚ ਆਇਆ ਕਿ ਗੱਤੇ ਦੇ ਟਰੈਕਟਰ ਤੁਸੀਂ ਬਣਾਉਨੇ ਹੋ ਕੱਤਾ ਤਾਂ ਆਮ ਤੌਰ ਤੇ ਕਹਿੰਦੇ ਰੱਦੀ ਹੁੰਦਾ ਕਿ ਰੱਦੀ ਨੂੰ ਵੀ ਮੰਨ ਕੇ ਚੱਲੋ ਵੀ ਕਲਾਕਾਰੀ ਕਰਕੇ ਉਹਨੂੰ ਵੀ ਇੱਕ ਮਹਿੰਗੀ ਚੀਜ਼ ਬਣਾਇਆ ਜਾ ਸਕਦਾ ਹਾਂਜੀ ਰੱਦੀ ਨੂੰ ਕੀਤਾ ਜਾ ਸਕਦਾ ਇਹਨੂੰ ਬਹੁਤ ਵਧੀਆ ਮਤਲਬ ਉਹ ਰੱਦੀ ਦੇ ਹੀ ਉਸੇ ਰੱਦੀ ਦੇ ਹੀ ਬਣੇ ਹੋਇਆ ਮਾਡਲ ਗੱਤੇ ਦਾ ਹੀ ਹੈ ਜੀ ਕਿਲੋ ਦੇ ਨੇੜੇ ਤੇੜੇ ਦਾ weight ਹੋਊਗਾ ਤੇ ਪਰ ਉਹੀ ਰੱਦੀ ਨਾ ਜਦੋਂ ਉਹਦੇ ਉੱਤੇ ਕਲਾਕਾਰੀ ਹੋਊਗੀ ਤਾਂ ਹਜ਼ਾਰਾਂ ਰੁਪਏ ਦੀ ਕੀਮਤ ਬਣ ਚੁੱਕੀ ਹੈ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਬਣਿਆ ਹੋਇਆ ਟਰੈਕਟਰ ਇਹ ਤਾਂ ਸਾਰੇ ਹੀ ਗੱਤਾ ਲੱਗਿਆ ਹੋਇਆ ਚ ਜਿੰਨੇ ਵੀ ਮੰਨ ਕੇ ਚਲੋ ਇੰਨੇ ਵਸੋਹਣੇ ਡਿਜ਼ਾਈਨ ਆ ਹਨਾ ਤੇ ਆ ਜਿਹੜੇ ਸਾਰੀਆਂ ਚੀਜ਼ਾਂ ਟਾਇਰ ਵਗੈਰਾ ਸਭ ਕੁਝ ਗੱਤੇ ਦਾ ਬਣਿਆ ਹੋਇਆ ਹਾਂਜੀ ਵੀਰੇ ਸਾਰਾ ਗੱਤਾ ਹੈ ਜੀ ਜਿਹੜਾ ਆਮ ਆਪਣੇ ਘਰਾਂ ਦੇ ਵਿੱਚ ਮਿਲ ਜਾਂਦਾ ਉਹੀ ਗੱत्ता ਹੈ ਜਿਹੜਾ ਨਾਰਮਲ ਗੱत्ता ਜਿਹੜਾ ਘਰਾਂ ਦੀ ਗੱत्ता ਜਿਹਨੋਂ ਪਰ ਰੱਦੀ ਕਹਿੰਦੇ ਆ ਰੱਦੀ ਤੋਂ ਵੀ ਇੰਨੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਬਣ ਸਕਦੀਆਂ ਤੇ ਬਾਈ ਮੈਂ ਗੱਲ ਕਰਾਂ ਤਾਂ ਜਿਵੇਂ ਆ ਆਪਣੇ ਕੋਲ ਸਵਰਾਜ ਟਰੈਕਟਰ ਆ ਹਨਾ ਇਹ ਵੀ ਬਾਈ ਸਾਰਾ ਗੱਤੇ ਦਾ ਬਣਿਆ ਹੋਇਆ ਹਾਂਜੀ ਹਾਂਜੀ ਸਰ ਇਹ ਵੀ ਸਾਰਾ ਗੱਤੇ ਦਾ ਹੀ ਆ ਜੀ ਮਤਲਬ ਇਹਨੂੰ ਪੇਂਟ ਨਹੀਂ ਹੋਇਆ ਗੱत्ता ਹੀ ਇਸੇ ਕਲਰ ਦਾ ਹੈ ਜੀ ਇਕੱਲੀ-ਕੱਲੀ ਚੀਜ਼ ਆ ਬਾਈ ਧਿਆਨ ਰੱਖਿਆ ਇੱਧਰ ਤੁਸੀਂ ਦੇਖ ਲਓ ਬੈਕ ਸਾਈਡ ਹਨਾ ਜਿੱਥੇ ਮਤਲਬ ਟਰਾਲੀ ਪੈਂਦੀ ਆ ਹੁੱਕੋ ਜਿਹੀ ਬਾਈ ਨੇ ਲਗਾਈ ਹੋਈ ਆ ਤੇ ਲੈਫਟ ਵੀ ਲੱਗੀ ਹੋਈ ਆ ਮਾ ਲੋ ਗੇਰ ਤੱਕ ਵੀ ਜਿਹੜਾ ਲਗਾਇਆ ਹੋਇਆ ਬਾਈ ਸਾਰਾ ਸਿਸਟਮ ਵੱਲੋਂ ਸਾਰੀ ਗੱਤੇ ਦਾ ਤਿਆਰ ਕੀਤਾ ਹੈ। ਹਾਂਜੀ ਹਾਂਜੀ ਸਰ ਸਾਰਾ ਗੱਤੇ ਦਾ ਜੀ ਇਹ। ਟੈਕ ਵੀ ਲਾਇਆ ਮਾ ਲੋ ਛਤਰੀ ਵਾਲੇ ਸ਼ੀਸ਼ੇ ਵੀ ਲੱਗੇ ਹੋਏ ਆ। ਲਾਈਟਾਂ ਵੀ ਪ੍ਰੋਪਰ ਲੱਗੀਆਂ ਹੋਣਾਂ ਜਿਹੜੀ ਮੁਰੇ ਝਾਲਰ ਲੱਗੇ ਹੁੰਦੀ ਉਹ ਵੀ ਲੱਗੀ ਹੋਈ ਆ। ਮਿਹਨਤ ਕਿੰਨੀ ਕੁ ਹੁੰਦੀ ਹੈ? ਮਿਹਨਤ ਵੀਰੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਰੀਕੀ ਕੰਮ ਆ ਇਹ। ਮਿਹਨਤ ਬਹੁਤ ਆ ਇਸ ਕੰਮ ਦੇ। 15 ਦਿਨ ਤੋਂ ਲੱਗੀ ਜਾਂਦਾ ਟਰੈਕਟਰ ਬਣਾਉਂਦਾ। ਸਮਾਂ ਕਿਵੇਂ ਕੱਢਦੇ ਹੋ ਕਿਉਂਕਿ ਤੁਹਾਡੀ ਡਿਊਟੀ ਬੜੀ ਸਖਤ ਹੈਗੀ ਉਧਰੋਂ ਤਾਂ ਫਿਰ ਟਰੈਕਟਰਾਂ ਵੱਲ ਨਹੀਂ ਟਾਈ ਕਿਤੇ ਜਾਣਾ ਨਹੀਂ ਬਾਹਰ ਅੰਦਰ ਬਸ ਘਰੇ ਆਪਦਾ ਇਹ ਕਰੀ ਜਾਂਦੇ ਆ ਬੈਠੇ ਆ ਹੀ ਆ ਜੀ ਵਕਟਾਂ ਕੱਢ ਲਿਆ 2 ਘੰਟੇ ਕੱਢ ਲੇ ਘਰੇ ਬਸ ਇਹ ਕੱਢੀ ਜਾਂਦੇ ਆ ਟਾਈਮ ਪੰਜਾਬ ਦੀ ਗੱਲ ਕਰਗੇ ਤਾਂ ਪੰਜਾਬ ਦੇ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ ਹੈ ਵਕ ਵਕ ਲੋਕਾਂ ਦੇ ਵਿੱਚ ਵਕ ਵਕ ਤਰ੍ਹਾਂ ਦਾ ਜਿਹੜਾ ਟੈਲੈਂਟ ਹੈ ਤੇ ਅੱਜ ਤੁਹਾਨੂੰ ਇੱਕ ਬਾਈ ਦੇ ਨਾਲ ਤੁਹਾਡੇ ਅਸੀਂ ਮੁਲਾਕਾਤ ਕਰਵਾਵਾਂਗੇ ਤੁਹਾਨੂੰ ਅਸੀਂ ਇੱਕ ਬਾਈ ਦੇ ਨਾਲ ਮਿਲਾਵਾਂਗੇ ਪੇਸ਼ੇ ਵਜੋਂ ਹੈ ਤਾਂ ਫਾਇਰ ਵਗਰੇਡ ਦੇ ਵਿੱਚ ਡਿਊਟੀ ਕਰਦੇ ਆ ਪਰ ਸ਼ੌਂਕ ਉਹਨਾਂ ਨੂੰ ਵੱਖਰਾ ਸ਼ੌਂਕ ਕੀ ਹੈ ਕਿ ਟਰੈਕਟਰ ਬਣਾਉਂਦੇ ਨੇ ਬਾਈ ਹੋਰ ਹੀ ਬਹੁਤ ਸਾਰੀਆਂ ਚੀਜ਼ਾਂ ਬਾ ਕਮਾਲ ਦੀ ਉਹਨਾਂ ਦੀ ਕਲਾਕਾਰੀ ਹੈਗੀ ਆ ਤੇ ਆਓ ਇੰਤਜ਼ਾਰ ਦੀਆਂ ਘੜੀਆਂ ਖਤਮ ਕਰਦੇ ਆ ਤੁਹਾਡੀਆਂ ਤੇ ਬਾਈ ਨਾਲ ਮੁਲਾਕਾਤ ਕਰਵਾਉਣੀ ਆ ਤੇ ਬਾਈ ਜਗਜੀਤ ਸਿੰਘ ਜੀ ਖੜੇ ਆ ਮੇਰੇ ਨਾਲ ਬਾਈ ਸਤਿ ਸ਼੍ਰੀ ਅਕਾਲ ਜੀ ਸਵਾਗਤ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਸਾਡੇ ਆਪਣੇ ਆਉਣ ਤੇ ਪਿੰਡ ਤੇ ਧੰਨਵਾਦ ਕਰਦੇ ਆ ਬਾਈ ਤੁਹਾਡਾ ਅੱਛਾ ਬਾਈ ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਹੈ ਥੋੜਾ ਜਿਹਾ ਆਪਣੇ ਬਾਰੇ ਦੱਸ ਦੋ ਵੀ ਆਪਾਂ ਕਿਹੜੇ ਪਿੰਡ ਦੇ ਵਿੱਚ ਅੱਜ ਅਸੀਂ ਖੜੇ ਆ ਤੇ ਤੁਸੀਂ ਕੀ ਵੀਰੇ ਆਪਾਂ ਜੇ ਮੋਗਾ ਜ਼ਿਲ੍ਹਾ ਦਾ ਪਿੰਡ ਸਾਹੋਕੇ ਆ। ਬਾਬੂ ਰੱਜਵਲੀ ਦਾ ਨਾਂ ਚੱਲਦਾ ਬਹੁਤ ਮਸ਼ਹੂਰ ਪਿੰਡ ਆ। ਉਹਨਾਂ ਦੇ ਨਾਂ ਤੇ ਆਪਾਂ ਉੱਥੇ ਖੜੇ ਆ। ਤੇ ਮੈਂ ਫਾਇਰ ਬ੍ਰਿਗੇਡ ਦੇ ਵਿੱਚ ਆਪਣਾ ਡਿਊਟੀ ਕਰਦਾ ਕੋਟਪੂਰੇ। ਅੱਛਾ ਭਾਈ ਜੇ ਮੈਂ ਗੱਲ ਕਰਾਂ ਡਿਊਟੀ ਤੁਸੀਂ ਫਾਇਰ ਬਗਰੇਟ ਦੇ ਵਿੱਚ ਕਰਦੇ ਹੋ। ਡਿਊਟੀ ਤਾਂ ਤੁਹਾਡੀ ਵੈਸੀ ਬੜੀ ਸਖਤ ਹੈ। ਤੇ ਇਹ ਸ਼ੌਂਕ ਕਿਵੇਂ ਬਣ ਗਿਆ ਵੀ ਇਸ ਤਰ੍ਹਾਂ ਦੇ ਟਰੈਕਟਰ ਬਣਾਏ ਜਾਂਦੇ। ਇਹ ਵੀਰੇ ਬਚਪਨ ਤੋਂ ਸ਼ੌਂਕ ਆ। ਮਤਲਬ ਟਰੈਕਟਰ ਬਣਾਉਣ ਦਾ, ਤਰ੍ਹਾਂ ਤਰ੍ਹਾਂ ਦੇ ਮਾਡਲ ਬਣਾਉਣ ਦਾ। ਮਤਲਬ ਬਚਪਨ ਤੋਂ ਸ਼ੌਂਕ ਆ ਜਦੋਂ ਪੜਦੇ ਸੀ ਉਦੋਂ ਦਾ ਸ਼ੌਂਕ ਆ। ਤੁਸੀਂ ਕਿਹੜੀ ਮਟੀਰੀਅਲ ਦੇ ਟਰੈਕਟਰ ਤਿਆਰ ਕਰਦੇ ਹੋ ਤੁਸੀਂ ਆਮ ਤੇ ਸਾਨੂੰ ਸੁਣਨ ਦੇ ਵਿੱਚ ਆਇਆ ਕਿ ਗੱਤੇ ਦੇ ਟਰੈਕਟਰ ਤੁਸੀਂ ਬਣਾਉਨੇ ਹੋ ਗੱਤਾ ਤਾਂ ਆਮ ਤੌਰ ਤੇ ਕਹਿੰਦੇ ਰੱਦੀ ਹੁੰਦਾ ਕਿ ਰੱਦੀ ਨੂੰ ਵੀ ਮੰਨ ਕੇ ਚੱਲੋ ਵੀ ਕਲਾਕਾਰੀ ਕਰਕੇ ਉਹਨੂੰ ਵੀ ਇੱਕ ਮਹਿੰਗੀ ਚੀਜ਼ ਬਣਾਇਆ ਜਾ ਸਕਦਾ ਹਾਂਜੀ ਰੱਦੀ ਨੂੰ ਕੀਤਾ ਜਾ ਸਕਦਾ ਇਹਨੂੰ ਬਹੁਤ ਵਧੀਆ ਮਤਲਬ ਉਹ ਰੱਦੀ ਦੇ ਹੀ ਉਸੇ ਰੱਦੀ ਦੇ ਹੀ ਇਹ ਬਣੇ ਹੋਇਆ ਮਾਡਲ ਗੱਤੇ ਦੇ ਹੀ ਹੈ ਜੀ ਇਹ ਹਾਂਜੀ ਆ ਮੈਂ ਆਮ ਤੌਰ ਤੇ ਨਾ ਗੱਲ ਕਰਾਂ ਜਵੇਂ ਨਾ ਰੱਦੀ ਹੁੰਦੀ ਹੈ ਤਾਂ ਰੱਦੀ ਦਾ ਰੇਟ ਆਮ ਤੌਰ ਤੇ 570 ਰੁਪਏ ਕਿਲੋ ਹੁੰਦਾ ਜੇ 10 ਰੁਪਏ ਤੇ ਕਿਲੋ ਮਿਲ ਜਾਂਦਾ ਪਰ ਇਹ ਤੁਸੀਂ ਦੇਖ ਲਓ ਵੀ ਹੈ ਰੱਦੀ ਕਿਲੋ ਦੇ ਨੇੜ ਤੇੜੇ ਦਾ weight ਹੋਊਗਾ ਤੇ ਪਰ ਉਹੀ ਰੱਦੀ ਨਾ ਜਦੋਂ ਉਹਦੇ ਉੱਤੇ ਕਲਾਕਾਰੀ ਹੋਊਗੀ ਤਾਂ ਹੁਣ ਹਜ਼ਾਰਾਂ ਰੁਪਏ ਦੀ ਕੀਮਤ ਬਣ ਚੁੱਕੀ ਹੈ ਇਹਦੀ ਹਾਂਜੀ ਵੀਰੇ ਹਾਂਜੀ ਮਤਲਬ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਬਣਿਆ ਹੋਇਆ ਟਰੈਕਟਰ ਇਹ ਅੱਛਾ ਭਾਈ ਜੇ ਮੈਂ ਗੱਲ ਕਰਾਂ ਤਾਂ ਸਾਰਾ ਹੀ ਗੱत्ता ਲੱਗਿਆ ਹੋਇਆ ਇਹ ਚ ਜਿੰਨੇ ਵੀ ਮੰਨ ਕੇ ਚਲੋ ਇੰਨੇ ਵਸੋਹਣੇ ਡਿਜ਼ਾਈਨ ਆ ਹਨਾ ਤੇ ਆਹ ਜਿਹੜੇ ਸਾਰੀਆਂ ਚੀਜ਼ਾਂ ਟਾਇਰ ਵਗੈਰਾ ਸਭ ਕੁਝ ਗੱਤੇ ਦਾ ਬਣਿਆ ਹੋਇਆ ਹਾਂਜੀ ਵੀਰੇ ਸਾਰਾ ਗੱत्ता ਹੈ ਜੀ ਇਹ ਜਿਹੜਾ ਆਮ ਆਪਣੇ ਘਰਾਂ ਦੇ ਵਿੱਚ ਮਿਲ ਜਾਂਦਾ ਉਹੀ ਗੱत्ता ਹੈ ਜਿਹੜਾ ਨਾਰਮਲ ਗੱत्ता ਜਿਹੜਾ ਘਰਾਂ ਦੇ ਵਿੱਚ ਹੁੰਦਾ। ਵਾਹ ਜੀ ਬਾਮਲੋ ਬਾਈ ਦੇਖਣ ਦੇ ਵਿੱਚ ਯਕੀਨ ਨਹੀਂ ਹੁੰਦਾ ਵੀ ਇੰਨੀ ਸੋਹਣੀ ਤੁਹਾਡੀ ਕਲਾਕਾਰੀ ਹੈ ਨਾ ਟਰੈਕਟਰਾਂ ਤੇ ਇੱਕ ਵਾਰੀ ਤੁਸੀਂ ਨਜ਼ਰ ਮਾਰ ਲਓ 98 11 ਵੀ ਤਿਆਰ ਕੀਤਾ ਬਾਈ ਨੇ ਸਵਰਾਜ ਵੀ ਤਿਆਰ ਕੀਤਾ ਤੇ ਸੋਨਾ ਲੀਕਾ ਵੀ ਤਿਆਰ ਕੀਤਾ। ਮੰਨ ਲਓ ਇੰਨੀ ਵਧੀਆ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਕਲਾਕਾਰੀ ਇੱਕ ਗੱत्ता ਜਿਹਨੂੰ ਪਰ ਰੱਦੀ ਕਹਿੰਦੇ ਆ ਰੱਦੀ ਤੋਂ ਵੀ ਇੰਨੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਬਣ ਸਕਦੀਆਂ ਤੇ ਬਾਈ ਮੈਂ ਗੱਲ ਕਰਾਂ ਤਾਂ ਜਿਵੇਂ ਆ ਆਪਣੇ ਕੋਲ ਸਵਰਾਜ ਟਰੈਕਟਰ ਆ ਹਨਾ ਇਹ ਵੀ ਬਈ ਸਾਰਾ ਗੱਤੇ ਦਾ ਬਣਿਆ ਹੋਇਆ। ਹਾਂਜੀ ਹਾਂਜੀ ਸਰ ਇਹ ਵੀ ਸਾਰਾ ਗੱਤੇ ਦਾ ਹੀ ਹੈ ਜੀ। ਮਤਲਬ ਇਹਨੂੰ ਪੇਂਟ ਨਹੀਂ ਹੋਇਆ ਇਹ ਗੱਤਾ ਹੀ ਇਸੇ ਕਲਰ ਦਾ ਹੈ ਜੀ ਇਹ। ਅੱਛਾ ਪੇਂਟ ਇਹਨੂੰ ਨਹੀਂ ਹੋਇਆਗਾ। ਇਹ ਸਾਰਾ ਗੱਤੇ ਦਾ ਗੱਤੇ ਦਾ ਕਲਰ ਹੀ ਇਸ ਤਰ੍ਹਾਂ ਦਾ ਜੀ ਇਹ। ਹਾਂ ਦੇਖੋ ਤੁਸੀਂ ਮਿਹਨਤ ਤਾਂ ਬਹੁਤ ਲੱਗਦੀ ਹੋਣੀ ਆ ਮਤਲਬ ਇੰਨਾ ਬਰੀਕੀ ਦੇ ਨਾਲ ਤੁਸੀਂ ਕੰਮ ਕੀਤਾ ਟਾਇਰਾਂ ਨੂੰ ਡਿਜ਼ਾਈਨ ਕੀਤਾ ਜਾਂ ਕੱਲੀ-ਕੱਲੀ ਚੀਜ਼ ਦਾ ਬਾਈ ਧਿਆਨ ਰੱਖਿਆ ਇੱਧਰ ਤੁਸੀਂ ਦੇਖ ਲਓ ਬੈਕ ਸਾਈਡ ਹਨਾ ਜਿੱਥੇ ਮਤਲਬ ਟਰਾਲੀ ਪੈਂਦੀ ਆ ਹੁੱਕੋ ਜਿਹੀ ਬਾਈ ਨੇ ਲਗਾਈ ਹੋਈ ਆ ਤੇ ਲੈਫਟ ਵੀ ਲੱਗੀ ਹੋਈ ਆ। ਮੰਨ ਲਓ ਗੇਰ ਤੱਕ ਵੀ ਜਿਹੜਾ ਲਗਾਇਆ ਹੋਇਆ ਬਾਈ ਸਾਰਾ ਸਿਸਟਮ ਵਾਲੋ ਸਾਰੀ ਗੱਤੇ ਦਾ ਤਿਆਰ ਕੀਤਾ ਹੈ। ਹਾਂਜੀ ਹਾਂਜੀ ਸਰ ਸਾਰਾ ਗੱਤੇ ਦਾ ਜੀ ਇਹ। ਜੀ। ਕੋਈ ਮਿਹਨਤ ਦੀ ਮੈਂ ਗੱਲ ਕਰਾਂ ਤਾਂ ਜਿਵੇਂ ਮੰਨ ਲਓ ਕੱਲੀ ਕੱਲੀ ਚੀਜ਼ਾਂ ਦਾ ਹਨਾ ਧਿਆਨ ਰੱਖਣ ਦੇ ਵਿੱਚ ਤੁਸੀਂ ਲੈਪ ਲਾਈ ਹੋਈ ਆ, ਡੈਕ ਵੀ ਲਾਇਆ ਮੰਨ ਲਓ ਛਤਰੀ ਵਾਲੇ ਸ਼ੀਸ਼ੇ ਵੀ ਲੱਗੇ ਹੋਏ ਆ, ਲਾਈਟਾਂ ਵੀ ਪ੍ਰੋਪਰ ਲੱਗੀਆਂ ਹੋਣ ਨਾ ਜਿਹੜੀ ਮੂਰ ਝਾਲਰ ਲੱਗੀ ਹੁੰਦੀ ਉਹ ਵੀ ਲੱਗੀ ਹੋਈ ਆ। ਮਿਹਨਤ ਕਿੰਨੀ ਕੁ ਹੁੰਦੀ ਹੈ? ਮਿਹਨਤ ਵੀਰੇ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਬਰੀਕੀ ਕੰਮ ਆ ਇਹ। ਮਿਹਨਤ ਬਹੁਤ ਆ ਇਸ ਕੰਮ ਦੇ ਵਿੱਚ। 15 ਦਿਨ ਤੋਂ 15 ਤੋਂ 20 ਦਿਨ ਇੱਕ ਟਰੈਕਟਰ ਨੂੰ ਲੱਗ ਜਾਂਦੇ ਹੈ। ਹਾਂਜੀ। ਫਿਰ ਸਮਾਂ ਕਿਵੇਂ ਕੱਢਦੇ ਹੋ ਕਿਉਂਕਿ ਤੁਹਾਡੀ ਡਿਊਟੀ ਬੜੀ ਸਖਤ ਹੈਗੀ ਉਧਰੋਂ ਤਾਂ ਫਿਰ ਟਰੈਕਟਰਾਂ باندې ਟਾਈਮ ਕਿਵੇਂ ਮਿਲਦਾ ਹੈ? ਸਮਾਂ ਵੀ ਰਹੀਆਂ ਵੀ ਬਸ ਡਿਊਟੀ ਤੋਂ ਆ ਕੇ ਕਿਤੇ ਜਾਣਾ ਨਹੀਂ ਬਾਹਰ ਅੰਦਰ ਬਸ ਘਰੇ ਆਪਦਾ ਇਹ ਕਰੀ ਜਾਂਦੇ ਆ ਬੈਠੇ। ਆ ਹੀ ਆ ਜੀ ਵਾ ਘੰਟਾ ਕੱਢ ਲਿਆ 2 ਘੰਟੇ ਕੱਢ ਲੇ ਘਰੇ ਬਸ ਇਹ ਕੱਢੀ ਜਾਂਦੇ ਆ ਟਾਈਮ। ਜਿਹੜੀ ਇਹ ਚੀਜ਼ਾਂ ਤੁਸੀਂ ਮਤਲਬ ਟਰੈਕਟਰ ਤਿਆਰ ਕਰਦੇ ਹੋ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਕੋਲ ਹੋਰ ਵੀ ਤਿਆਰ ਕੀਤੀਆਂ। ਇਹ ਸ਼ੌਂਕ ਦੇ ਲਈ ਕਰਦੇ ਹੋ ਕਿ ਜਾਂ ਵੇਚਣ ਵਾਸਤੇ ਕਰਦੇ ਹੋ? ਇਹ ਫਿਲਹਾਲ ਤਾਂ ਵੀਰੇ ਆਪਾਂ ਵੀ ਆਪਣਾ ਸ਼ੌਂਕ ਹੀ ਆ। ਸ਼ੌਂਕ ਨਾਲ ਹੀ ਤਿਆਰ ਕਰਦੇ ਆ। ਤੇ ਵੇਚਣ ਦਾ ਹਜੇ ਕੋਈ ਇਰਾਦਾ ਨਹੀਂਗਾ। ਪਰ ਜੇ ਕੋਈ ਸੱਜਣ ਮਿੱਤਰ ਆਪਣਾ ਕਹੂਗਾ ਵੀ ਬਾਈ ਸਾਨੂੰ ਇਹ ਜਾਂ ਇਹ ਮਾਡਲ ਬਣਾ ਕੇ ਦਿਓ। ਫਿਰ ਅਸੀਂ ਬਣਾ ਕੇ ਵੀ ਦੇਵਾਂਗੇ। ਅੱਛਾ ਜੇ ਕੋਈ ਤੁਹਾਨੂੰ ਕਹੂ ਵੀ ਸਾਨੂੰ ਇਸ ਤਰੀਕੇ ਦਾ ਮਾਡਲ ਚਾਹੀਦਾ, ਇਸ ਤਰ੍ਹਾਂ ਦਾ ਟਰੈਕਟਰ ਚਾਹੀਦਾ ਤਾਂ ਉਹ ਮਨ ਲਓ ਗੇਅਰ ਸਿਸਟਮ ਵੀ ਉਹਦੇ ਚ ਲੱਗਿਆ ਹੋਵੇ ਜਾਂ ਮੋਟਰ ਵੀ ਲੱਗੀ ਹੋਵੇ, ਚੱਲਦਾ ਵੀ ਹੋਵੇ ਤਾਂ ਉਸ ਤਰੀਕੇ ਦਾ ਬਣ ਜਾਊਗਾ ਬਾਈ। ਹਾਂਜੀ ਹਾਂਜੀ ਜ਼ਰੂਰ ਬਣੂਗਾ। ਜ਼ਰੂਰ ਬਣਾ ਕੇ ਦੇਵਾਂਗੇ ਜੇ ਕੋਈ ਭਾਨ ਭਰਾ ਆਪਣਾ ਕਹੂਗਾ। ਇਹ ਜਿਵੇਂ ਰੂਲੋ ਚੱਲਦਾ ਕਰਕੇ ਦੇਵਾਂਗੇ ਆਪਾਂ ਹਾਂਜੀ ਇਹ ਇੱਕ ਨਾ ਹੋਰ ਬਾਈ ਨੇ ਨਾ 18 ਟਾਇਰਾਂ ਨਾਲ ਤੁਸੀਂ ਦੇਖ ਲਓ ਇੱਕ ਵਾਰ ਨਿਗਾਹ ਮਾਰ ਲਓ 18 ਟਾਇਰਾਂ ਜਿਹਨੂੰ ਆਮ ਤੌਰ ਤੇ ਕਹਿੰਦੇ ਘੋੜਾ ਬਾਈ ਹੁਣਾਂ ਨੇ ਉਹ ਵੀ ਤਿਆਰ ਕੀਤਾ ਹੋਇਆ ਅੱਛਾ ਬਾਈ ਇਹਦੀ ਮੈਂ ਗੱਲ ਕਰਾਂ ਤਾਂ ਇਹ 'ਚ ਵੀ ਮੰਨ ਲਓ ਬੜੀਆਂ ਚੀਜ਼ਾਂ ਦਾ ਹਨਾ ਜਿਵੇਂ ਮੰਨ ਲਓ ਤੇਲ ਵਾਲੀਆਂ ਟੈਂਕੀਆਂ ਟੈਂਕੀ ਲੱਗੀ ਹੋਈ ਆ ਮੰਨ ਲਓ ਕੰਪਰੈਸ਼ਰ ਵੀ ਲੱਗੇ ਹੋਏ ਆ ਹਨਾ ਸਾਰੇ ਟਾਇਰ ਲੱਗੇ ਹੋਏ ਆ ਤੇ ਇੱਕ ਵਾਰ ਜੇ ਮੈਂ ਝਾਤ ਮਾਰਦੇ ਉੱਪਰ ਵੀ ਸਾਰਾ ਕੁਝ ਬਿਲਕੁਲ ਉਵੇਂ ਹੀ ਆ ਇਹ ਬਈ ਇਹ ਪਹਿਲਾ ਮਤਲਬ ਇੰਨਾ ਬਰੀਕੀ ਦੇ ਵਿੱਚ ਪਹਿਲਾਂ ਕਿਤੇ ਉਹ ਦੇਖਦੇ ਹੋ ਤੁਸੀਂ ਵੀ ਆਹ ਆਹ ਚੀਜ਼ਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ ਹਾਂਜੀ ਹਾਂਜੀ ਮਤਲਬ ਜਿਹੜੀ ਚੀਜ਼ ਆਪਾਂ ਨੂੰ ਨਹੀਂ ਪਤਾ ਲੱਗਦਾ ਉਹ ਚੀਜ਼ ਆਪਾਂ ਨੂੰ ਦੇਖਣੀ ਪੈਂਦੀ ਹੈ ਜੀ ਕਿ ਕਿੱਥੇ ਕਿਹੜੀ ਚੀਜ਼ ਕਿਸ ਤਰ੍ਹਾਂ ਲੱਗੂਗੀ ਉਸੇ ਤਰ੍ਹਾਂ ਜੀ ਬਸ ਦੇਖ ਕੇ ਮਾੜਾ ਮੋਟਾ ਹੋ ਜਾਂਦਾ ਹੈ ਬਈ ਕਮਾਲ ਦੀ ਮੈਂ ਤਾਂ ਕਹੂੰਗਾ ਕਲਾਕਾਰੀ ਹੈਗੀ ਹੈ ਤੁਹਾਡੀ ਮਤਲਬ ਗੱਤਾ ਜਿਹਨੂੰ ਪਰੱਦੀ ਕਹਿੰਦੇ ਆ ਆਮ ਤੌਰ ਤੇ ਗੱਤਾ ਲੋਕ ਉਹੀ ਸੁੱਟ ਦਿੰਦੇ ਆ ਹਨਾ ਤੇ ਉਹ ਤੋਂ ਵੀ ਮਤਲਬ ਇੰਨੀਆਂ ਸੋਹਣੀਆਂ ਚੀਜ਼ਾਂ ਬਣ ਸਕਦੀਆਂ ਕਿਸੇ ਦੇ ਘਰ ਦਾ ਸ਼ਿੰਗਾਰ ਬਣ ਸਕਦੀਆਂ ਹਾਂਜੀ ਹਾਂਜੀ ਬਣ ਸਕਦਾ ਓਏ ਕਿੰਨਾ ਟਾਈਮ ਹੋ ਗਿਆ ਇਹ ਕਲਾਕਾਰੀ ਕਰਦਿਆਂ ਨੂੰ ਇਹ ਆਪਣਾ ਵੀਰੇ 2007 ਤੋਂ 8 ਦੇ ਵਿੱਚ ਵਿੱਚ ਮਤਲਬ ਸ਼ੁਰੂ ਕੀਤਾ ਸੀ ਕੰਮ ਐ ਤੇ ਉਦੋਂ ਦੇ ਬਣਾਉਣ ਲੱਗੇ ਆ ਬਸ ਸ਼ੌਂਕ ਸ਼ੁਰੂ ਤੇ ਸੀਗਾ ਹਾਂਜੀ ਮਤਲਬ ਕਹਿੰਦੇ ਆ ਨਾ ਸਿਆਣੇ ਇੱਕ ਤੌਰ ਤੇ ਤੁਸੀਂ ਸੁਣਿਆ ਵੀ ਹੋਊਗਾ ਆਮ ਤੌਰ ਤੇ ਸਿਆਣੇ ਕਹਿੰਦੇ ਕਿ ਸ਼ੌਂਕ ਦਾ ਜਿਹੜਾ ਕੋਈ ਮੁੱਲ ਨਹੀਂ ਹੁੰਦਾ ਤੇ ਸ਼ੌਂਕ ਦੇ ਲਈ ਫਿਰ ਮਿਹਨਤ ਚਾਹੀ ਜਿੰਨੀ ਮਰਜ਼ੀ ਕਰਨੀ ਪਵੇ ਤੇ ਇੱਕ ਨਾ ਇੱਕ ਦਿਨ ਉਹ ਚੀਜ਼ ਬਣ ਜਾਂਦੀ ਹੈ ਜਿਹੜੀ ਅਸੀਂ ਬਣਾਉਣਾ ਚਾਹੁੰਦੇ ਆ ਤੇ ਬਾਈ ਨਾਲ ਚ ਬਾ ਕਮਾਲ ਬਾਈ ਦੀ ਕਲਾਕਾਰੀ ਹੈ ਪਿੰਡ ਸਾਹੋਕਾ ਹੈਗਾ ਜਿਲ੍ਹਾ ਮੋਗੇ ਦਾ ਪਿੰਡ ਐ ਸੀ ਉੱਥੇ ਅੱਜ ਮੌਜੂਦ ਹਨ ਤੇ ਬਾਈ ਮੇਰੇ ਨਾਲ ਖੜੇ ਨੇ ਜਿਨ੍ਹਾਂ ਦੀ ਕਲਾਕਾਰੀ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਸੱਚਮੁੱਚ ਹੀ ਕਿਤੇ ਰਿਮੋਟ ਤੇ ਚੱਲਣ ਵਾਲੇ ਹੈਗੇ ਆ ਪਰ ਬਾਈ ਨੇ ਚਲਦਾ ਵੀ ਕੀਤਾ ਸੀ ਇੱਕ ਬਾਈ ਰਿਮੋਟ ਤੇ ਉੱਪਰ ਵੀ ਚੱਲ ਸਕਦੇ ਆ ਹਾਂਜੀ ਹਾਂਜੀ ਚੱਲ ਸਕਦੇ ਜ਼ਰੂਰ ਇੱਕ ਕੀਤਾ ਸੀਗਾ ਮੈਂ ਉਹਦਾ ਨਾ ਰਿਮੋਟ ਖਰਾਬ ਹੋ ਗਿਆ ਤੇ ਉਹ ਵੈਸੇ ਖੜਾ ਹੀ ਆ ਉਦਾਂ ਉਦੋਂ ਬਾਅਦ ਫਿਰ ਉਹ ਪੈਤੀ ਨਹੀਂ ਕੀਤਾ ਮਤਲਬ ਪਟਣਾ ਪਊਗਾ ਸਾਰਾ ਕੁਝ ਤਾਂ ਹੀ ਨਹੀਂ ਕੀਤਾ ਚੱਲਦਾ ਮੈਂ ਕਰ ਸਕਦੇ ਆਪਾਂ ਚੱਲਦਾ ਇਹਨੂੰ ਚੱਲ ਸਕਦੇ ਆ ਅੱਛਾ ਬਾਈ ਇੱਕ ਨਾ ਮੇਰਾ ਸਵਾਲ ਹੋਰ ਹੈ ਕਿ ਆਮ ਤੌਰ ਤੇ ਨਾ ਲੋਕ ਕਹਿੰਦੇ ਵੀ ਗੱत्ता ਜਿਵੇਂ ਮੈਂ ਤੁਸੀ ਕਿਹਾ ਹਨਾ ਵੀ ਗੱਤੇ ਤੋਂ ਬਣਦੇ ਤੇ ਗੱत्ता ਤਾਂ ਕਹਿੰਦੇ ਪਾਣੀ ਦੇ ਨਾਲ ਮਤਲਬ ਖਰਾਬ ਹੋ ਜਾਂਦਾ ਐਦਾਂ ਦੀ ਕੋਈ ਦਿੱਕਤ ਤਾਂ ਨਹੀਂ ਹੁੰਦੀ ਨਹੀਂ ਜੀ ਨਹੀਂ ਨਹੀਂ ਇਹਦੇ ਤੇ ਪਹਿਲਾਂ ਫੇਵੀਕੋਲ ਦੀ ਪਲਾਸਟਿਕ ਮਤਲਬ ਕੋਟਿੰਗ ਹੁੰਦੀ ਆ ਗੱਤੇ ਦੇ ਉੱਪਰ ਤੇ ਫਿਰ ਇਹਨੂੰ ਪੇਂਟ ਹੁੰਦਾ ਮਤਲਬ ਵਾਟਰਪੂਫ ਬਣ ਜਾਂਦਾ ਇਹ ਪਾਣੀ ਦਾ ਇਹਨੂੰ ਕੋਈ ਖਤਰਾ ਹੀ ਨਹੀਂਗਾ ਹਾਂ ਇਸੇ ਤਰ੍ਹਾਂ ਜੀ ਮਤਲਬ ਪਾਣੀ ਦਾ ਕੋਈ ਦਿੱਕਤ ਹੀ ਨਹੀਂ ਗੈਂ ਅੱਛਾ ਤੇ ਨਾ ਇੱਕ ਹੋਰ ਬੜੀ ਘੈਂਟ ਚੀਜ਼ ਹੈ ਬਾਈ ਨੇ ਕਹਿੰਦੇ ਨਾ ਵੀ ਜਿਹੜਾ 911 ਤੁਸੀਂ ਦੇਖ ਰਹੇ ਹੋ ਆਹ ਜਿਹੜਾ 911 ਬਾਈ ਨੇ ਤਿਆਰ ਕੀਤਾ ਏ ਬਾਈ ਕਹਿੰਦਾ ਸਿੱਧੂ ਮੂਸੇਵਾਲੇ ਦੇ ਘਰੇ ਅਸੀਂ ਦੇ ਕੇ ਆਉਣਾ ਸ਼ੀਸ਼ੇ ਦੇ ਵਿੱਚ ਜੜਾ ਕੇ ਪੂਰਾ ਮੰਨ ਲਓ ਵਧੀਆ ਐਨ ਬਣਾ ਕੇ ਤੇ ਬਾਈ ਸਿੱਧੂ ਮੂਸੇਵਾਲੇ ਦੇ ਘਰੇ ਆਹ ਟਰੈਕਟਰ ਬਾਈ ਕਹਿੰਦਾ ਖੜਾ ਕੇ ਆਉਣਾ ਬਾਈ ਇਹ ਸੱਚ ਹੈ ਗੱਲ ਵੀ ਆਹ ਟਰੈਕਟਰ ਆਪਾਂ ਸਿੱਧੂ ਮੂਸੇਵਾਲੇ ਦੇ ਬਾਈ ਦੇ ਘਰੇ ਖੜਾ ਦੇਣਾ ਹਾਂਜੀ ਹਾਂਜੀ ਜ਼ਰੂਰ ਸੱਚ ਹੈ ਜੀ ਇਹ ਬਣਾਇਆ ਤਾਂ ਨਹੀਂ ਸੀਗਾ ਵੀਰ ਵਾਸਤੇ ਪਰ ਹੁਣ ਮੇਰਾ ਮਤਲਬ ਮਨ ਹੋ ਗਿਆ ਵੀ ਆਪਾਂ ਉੱਥੇ ਰੱਖ ਕੇ ਆਉਣਾ ਮਤਲਬ ਸ਼ੀਸ਼ੇ ਦੇ ਵਿੱਚ ਜੜ ਕੇ ਬਾਈ ਦੀ ਫੋਟੋ ਲਾ ਕੇ ਨਾਲ ਤੇ ਆਪਾਂ ਉੱਥੇ ਆਪਣਾ ਦੇ ਆਉਣਾ ਉਹਨਾਂ ਦੇ ਮਤਲਬ ਉਹਨਾਂ ਦੀ ਜਗਾ ਜਿੱਥੇ ਬਣੀ ਹੋਈ ਆ ਉੱਥੇ ਰ ਬਾਈ ਕਹਿੰਦਾ ਨਾ ਜਿਹੜਾ ਇਹ ਨਾਟਕ 11 ਤਿਆਰ ਕੀਤਾ ਹੋਇਆ ਵੀ ਬਾਈ ਸਿੱਧੂ ਮੂਸੇਵਾਲ ਦੇ ਘਰੇ ਆਪਾਂ ਸ਼ੀਸ਼ੇ ਦੇ ਵਿੱਚ ਫਰੇਮ 'ਚ ਜੜ ਕੇ ਨਾਲ ਸਿੱਧੂ ਮੂਸੇਵਾਲ ਦੀ ਫੋਟੋ ਲਾ ਕੇ ਉੱਥੇ ਪਹੁੰਚਦਾ ਕਰ ਦੇਣਾ ਤੇ ਬਾਈ ਕਿਵੇਂ ਫਿਰ ਮਨ ਦੇ ਵਿੱਚ ਵਿਚਾਰ ਆ ਗਿਆ ਵੀ ਇਹ ਉੱਥੇ ਜਾਣਾ ਚਾਹੀਦਾ ਇਹ ਮਤਲਬ ਸਾਰੀ ਦੁਨੀਆ ਦਾ ਪਿਆਰ ਬਾਈ ਨਾਲ ਆਪਾਂ ਦੇਖਿਆ ਬਹੁਤ ਜ਼ਿਆਦਾ ਮਤਲਬ ਮਾੜਾ ਹੋਇਆ ਉਹਦੇ ਨਾਲ ਬਾਈ ਨਾਲ ਤੇ ਇਸੇ ਤਰ੍ਹਾਂ ਸਾਡੇ ਵੀ ਮਨ 'ਚ ਆਇਆ ਵੀ ਆਪਾਂ ਵੀ ਬਾਈ ਵਾਸਤੇ ਕੁਝ ਨਾ ਕਰੀਏ ਜਿਉਂਦੇ ਵਾਸਤੇ ਤਾਂ ਆਪਾਂ ਨਹੀਂ ਕਰ ਸਕੇ ਪਰ ਹੁਣ ਮਤਲਬ ਜਾਣ ਦਾ ਮਨ ਹੋਇਆ ਵੀ ਉੱਥੇ ਜਾਵਾਂਗੇ ਰੱਖ ਕੇ ਆਵਾਂਗੇ ਅਛਾ ਭਾਈ ਇੱਕ ਦੋ ਸਵਾਲ ਮੈਂ ਤੁਹਾਨੂੰ ਹੋਰ ਕਰਨਾ ਚਾਹੁੰਗਾ ਕਿ ਇਹ ਜਿਹੜੀ ਤੁਹਾਡੀ ਕਲਾਕਾਰੀ ਹੈਗੀ ਆ ਜਿਹੜੇ ਤੁਸੀਂ ਟਰੈਕਟਰ ਬਣਾਉਨੇ ਆ ਚਾਹੇ ਹੋਰ ਮਾਡਲ ਬਣਾਉਨੇ ਆ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੇ ਮਾਡਲ ਤੁਹਾਨੂੰ ਦੇਖਣ ਨੂੰ ਮਿਲਣਗੇ ਹਾਂਜੀ ਹਾਂਜੀ ਆਉਣ ਵਾਲੇ ਸਮੇਂ ਦੇ ਵਿੱਚ ਜਰੂਰ ਬਣਾਵਾਂਗੇ ਜੀ ਐਮ ਰਹੂਗਾ ਤੇ ਜਰੂਰ ਬਣਾਵਾਂਗੇ ਆਉਣ ਵਾਲੇ ਸਮੇਂ ਚ ਮਾਡਲ ਚੱਲਦੇ ਵੀ ਕਰਾਂਗੇ ਨਾਲ ਭਾਈ ਕਹਿੰਦਾ ਨਾ ਆਉਣ ਵਾਲੇ ਸਮੇਂ ਵਿੱਚ ਚੱਲਦੇ ਵੀ ਕਰਕੇ ਦੇਵਾਂਗੇ ਤੇ ਹੋਰ ਵੀ ਬੜੇ سارے ਮਾਡਲ ਤੁਹਾਨੂੰ ਬਣਾਉਣ ਨੂੰ ਮਿਲਣਗੇ ਜੇ ਕੋਈ ਆਪਣੀ ਚੁਆਇਸ ਦਾ ਕੋਈ ਟਰੈਕਟਰ ਤਿਆਰ ਕਰਵਾਉਣਾ ਚਾਹੁੰਦਾ ਟਰਾਲੀ ਜਾ ਟਰਾਲਾ ਜੇ ਕੋਈ ਬਾਸ ਕੁਝ ਵੀ ਤਿਆਰ ਕਰਵਾਉਣੀ ਆ ਤਾਂ ਬਾਈ ਨਾਲ ਤੁਸੀਂ ਮਿਲ ਸਕਦੇ ਹੋ ਤੇ ਬਾਈ ਤੁਹਾਨੂੰ ਚੁਆਇਸ ਤੇ ਤਿਆਰ ਕਰ ਦੇਣਗੇ ਬਈ